ਅੱਜ ਮਹਾਰਾਜ ਪਰਜਾ ਨੂੰ ਤੀਜੀ ਦਿਸ਼ਾ ਵਿੱਚ ਮਿਲਣ ਜਾਣਾ ਹੈ। ਅੱਜ ਉਹਦੀ ਜ਼ਿੰਦਗੀ ਦਾ ਆਖਰੀ ਦਿਨ ਸੀ। ਇਸ ਦਿਨ ਤੋਂ ਬਾਅਦ ਉਹ ਬਾਦਸ਼ਾਹ ਦੁਬਾਰਾ ਮਹਿਲਾਂ ਵਿੱਚ ਨਹੀਂ ਆਇਆ। ਉਹਨੂੰ ਅੱਜ ਹਾਥੀ ਤੇ ਸਵਾਰੀ ਕੀਤੀ, ਨਾਲ ਅਹਿਲਕਾਰ ਮੰਤਰੀ ਤੁਰੇ। ਜਦੋਂ ਅੱਜ ਪਰਜਾ 'ਚ ਗਿਆ ਨਾ, ਅਜੇ ਵੜਦਿਆਂ ਸਾਰ ਹੀ ਉਸ ਪਰਜਾ ਦੇ ਇਕੱਠ ਵਿੱਚ ਗਿਆ। ਇੰਨੇ ਨੂੰ ਉਸ ਮੁਹੱਲੇ ਦੇ ਵੀਹ ਪੰਜਾਹ ਲੋਕ ਇੱਕ ਬੰਦੇ ਨੂੰ ਚਿੱਟੇ ਕੱਪੜੇ ਚ ਲਪੇਟਿਆ, ਚੌਂ ਨੇ ਮੋਢਿਆਂ ਤੇ ਅਰਥੀ ਚੁੱਕੀ ਹੋਈ ਰਾਮ ਰਾਮ ਸੱਤ ਕਹਿੰਦਿਆਂ ਜਾ ਰਹੇ ਸੀ। ਤੇ ਉਹਨੇ ਮੰਤਰੀ ਨੂੰ ਪੁੱਛਿਆ, ਉਹ ਕੀ ਜਾ ਰਿਹਾ? ਉਹਨੇ ਕਿਹਾ, ਜੀ ਜਨਾਜ਼ਾ ਜਾ ਰਿਹਾ, ਅਰਥੀ ਜਾ ਰਹੀ ਹੈ, ਕੋਈ ਬੰਦਾ ਮਰ ਗਿਆ, ਬਾਕੀ ਪਰਿਵਾਰ ਵਾਲੇ ਵਿਰਲਾਪ ਕਰ ਰਹੇ ਨੇ, ਉਹਨੂੰ ਮਰੇ ਹੋਏ ਬੰਦੇ ਨੂੰ ਮੋਢਿਆਂ ਤੇ ਚੁੱਕ ਕੇ ਲੈ ਕੇ ਜਾ ਰਹੇ ਨੇ, ਹੁਣ ਮਿੱਟੀ ਪੁੱਟ ਕੇ ਕਬਰ ਵਿੱਚ ਦਫਨ ਕਰ ਦੇਣਗੇ। ਬਾਦਸ਼ਾਹ ਸਿਧਾਰਥ ਪੁੱਛਦਾ, ਕਹਿੰਦਾ ਇਹ ਕਿਵੇਂ ਮਰ ਗਿਆ? ਉਹਨੇ ਕਿਹਾ, ਜੀ ਇਹ ਉਹਦੇ ਹੁਕਮ ਵਿੱਚ ਹੈ। ਉਹਨੇ ਕਿਹਾ ਕਿਵੇਂ ਮਰ ਗਿਆ? ਤੇ ਜਿਹੜੀ ਗੱਲ ਮੰਤਰੀ ਨੇ ਕਹੀ ਉਹ ਬਾਦਸ਼ਾਹ ਸਿਧਾਰਥ ਦਾ ਜੀਵਨ ਬਦਲਣ ਵਾਲੀ ਸੀ। ਉਹਨੇ ਕਿਹਾ, ਬਾਦਸ਼ਾਹ ਸਲਾਮਤ, ਜੋ ਕੁਝ ਤੁਸੀਂ ਦੋ ਦਿਨ ਪਹਿਲਾਂ ਵੇਖਿਆ ਉਹ ਝੂਠ ਸੀ, ਜੋ ਅੱਜ ਵੇਖ ਰਹੇ ਹੋ ਇਹ ਸੱਚਾਈ ਹੈ। ਜੋ ਕੁਝ ਪਹਿਲਾਂ ਵੇਖਿਆ ਦੋ ਦਿਨ ਉਹ ਬਿਲਕੁਲ ਝੂਠ ਸੀ, ਸੱਚ ਨਹੀਂ ਸੀ। ਅੱਜ ਜੋ ਵੇਖ ਰਹੇ ਹੋ ਉਹ ਸੱਚ ਹੈ। ਪਹਿਲੇ ਦਿਨ ਵੇਖਿਆ ਬੰਦਾ ਬੁੱਢਾ ਹੋਇਆ, ਸਰੀਰ ਦਾ ਕੁੱਬ ਨਿਕਲਿਆ, ਸੱਚਾਈ ਨਹੀਂ ਹੈ। ਕੀ ਪਤਾ ਕਿਸੇ ਨੇ ਬੁੱਢਾ ਹੋਣਾ ਵੀ ਹੈ ਕਿ ਨਹੀਂ, ਇਹ ਸਾਰਿਆਂ ਉੱਤੇ ਨਹੀਂ ਲਾਗੂ ਹੁੰਦਾ। ਜ਼ਰੂਰੀ ਨਹੀਂ ਕਿ ਹਰ ਬੰਦੇ ਨੇ ਬੁੱਢਾ ਹੀ ਹੋਣਾ, ਬੁਢੇਪੇ ਤੋਂ ਪਹਿਲਾਂ ਵੀ ਕੋਈ ਮਰ ਸਕਦਾ। ਉਹ ਸੱਚਾਈ ਨਹੀਂ ਸੀ। ਦੂਜੇ ਦਿਨ ਵੇਖਿਆ ਭਰ ਜਵਾਨੀ ਵਿੱਚ ਬੰਦਾ ਰੋਗੀ ਹੋਇਆ, ਰੋਗ ਲੱਗਣਾ ਸੱਚ ਨਹੀਂ ਹੈ। ਹਰ ਇੱਕ ਬੰਦੇ ਨੂੰ ਰੋਗ ਨਹੀਂ ਲੱਗਦਾ, ਹਰ ਇੱਕ ਬੰਦਾ ਬੁੱਢਾ ਹੋ ਕੇ ਨਹੀਂ ਦੁਨੀਆ ਤੋਂ ਜਾਂਦਾ। ਜੋ ਤੁਸੀਂ ਦੋ ਦਿਨ ਵੇਖਿਆ ਝੂਠ ਹੈ, ਜੋ ਅੱਜ ਵੇਖਿਆ ਜ਼ਿੰਦਗੀ ਦੀ ਸੱਚਾਈ ਹੈ। ਜਿਹੜਾ ਦੁਨੀਆ 'ਚ ਆਇਆ ਇੱਕ ਦਿਨ ਚੌਂ ਦੇ ਮੋਢਿਆਂ ਤੇ ਉਹਨੂੰ ਜ਼ਰੂਰ ਜਾਣਾ ਪਏਗਾ, ਇਹ ਸੱਚਾਈ ਹੈ। ਭਾਵੇਂ ਜਵਾਨੀ 'ਚ ਜਾਵੇ, ਭਾਵੇਂ ਬੁਢੇਪੇ ਜਾਵੇ, ਉਹਨੂੰ ਜਾਣਾ ਪੈਣਾ। ਇਹ ਕਾਰਨ ਰੱਬ ਨੇ ਲਿਖਿਆ, ਇਹ ਸੱਚਾਈ ਹੈ। ਜਿੱਦਣ ਮੌਤ ਦੀ ਗੱਲ ਸਮਝ ਪਈ ਬਾਦਸ਼ਾਹ ਸਿਧਾਰਥ ਨੂੰ, ਹਾਥੀ ਤੋਂ ਉਤਰਿਆ, ਮਹਿਲਾਂ ਵਿੱਚ ਨਹੀਂ ਵੜਿਆ, ਸਭ ਕੁਝ ਛੱਡ ਕੇ ਭੱਜ ਗਿਆ। ਔਰ ਸਾਧ ਸੰਗਤ, ਉਹਨੇ ਰੱਬ ਦੀ ਭਾਲ ਵਿੱਚ ਕਾਲ ਤੋਂ ਡਰਦਾ ਤੁਰਿਆ, ਅਕਾਲ ਦੀ ਖੋਜ ਵਿੱਚ, ਮੌਤ ਤੋਂ ਤੁਰਿਆ ਰੱਬ ਦੀ ਖੋਜ ਵਿੱਚ। ਤੁਰਦਿਆਂ ਤੁਰਦਿਆਂ ਬਾਰਾਂ ਸਾਲਾਂ ਬਾਅਦ ਇੱਕ ਦਿਨ ਉਹਨੂੰ ਰੱਬ ਦੇ ਦੀਦਾਰ ਪਏ। ਕਾਲ ਤੋਂ ਤੁਰਿਆ, ਅਕਾਲ ਤੱਕ ਪਹੁੰਚਿਆ। ਗਿਆ ਦੀ ਧਰਤੀ ਉੱਤੇ ਉਹਨੂੰ ਰੱਬ ਦਾ ਗਿਆਨ ਹੋਇਆ। ਉਹਦਾ ਨਾਮ ਦੁਨੀਆ ਵਿੱਚ ਬਾਦਸ਼ਾਹ ਸਿਧਾਰਥ ਤੋਂ ਮਹਾਤਮਾ ਬੁੱਧ ਪ੍ਰਸਿੱਧ ਹੋਇਆ। ਅੱਜ ਕਈ ਕੰਟਰੀਆਂ ਉਹਨੂੰ ਮੰਨਣ ਵਾਲੀਆਂ ਦੁਨੀਆ 'ਚ ਬੈਠੀਆਂ। ਸਾਧ ਸੰਗਤ, ਮੌਤ ਬੰਦੇ ਨੂੰ ਰੱਬ ਦੀ ਖੋਜ ਵੱਲ ਤੋਰਦੀ ਹੈ, ਬਸ਼ਰਤ ਕਿਸੇ ਨੂੰ ਮੌਤ ਯਾਦ ਰਵੇ। ਤਾਈਓ ਪਾਤਸ਼ਾਹ ਨੇ ਕਿਹਾ, ਮਰਨਾ ਯਾਦ ਰੱਖ, ਮਰਨ ਦੀ ਚਿੰਤਾ ਨਾ ਕਰ, ਬਸ ਚੇਤੇ ਰੱਖਿਆ ਕਰ। ਜਿਹਨੂੰ ਮਰਨਾ ਯਾਦ ਹੈ ਉਹਨੂੰ ਰੱਬ ਦਾ ਨਾਮ ਨਹੀਂ ਵਿਸਰਦਾ। ਪੜੋ ਕਿਆ ਜਾਣਾ ਕਿਵ ਮਰੇਂਗੇ।
ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸੈਲਾ ਮਰਨਾ ਹੋਏ। ਮਹਾਰਾਜ ਫਿਰ ਕਰਨਾ ਕੀ ਹੈ? ਕਹਿੰਦੇ ਚਿੰਤਾ ਨਾ ਕਰੋ। ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਕੋਈ ਇੱਕ ਅੱਧਾ ਵੀ ਚੰਗਾ ਕੀਤਾ ਕਰਮ ਰੱਬ ਦੀ ਦਰਗਾਹ 'ਚ ਬੰਦੇ ਨੂੰ ਛੁਡਾ ਸਕਦਾ। ਇਸ ਲਈ ਜਿੰਨੀ ਦੇਰ ਸਰੀਰ ਵਿੱਚ ਹੈ ਕੋਈ ਚੰਗਾ ਕਰਮ ਕਰੀਏ, ਜ਼ਰੂਰ ਕੰਮ ਆਏਗਾ ਦਰਗਾਹ 'ਚ। ਠੀਕ ਹੈ, ਬੰਦਾ ਪਰਫੈਕਟ ਨਹੀਂ ਹੈ, ਸਾਰੀ ਦੁਨੀਆ ਇੰਪਰਫੈਕਟ ਹੈ, ਕੋਈ ਨਾ ਕੋਈ ਘਾਟ ਕੋਈ ਔਗਣ ਹਰ ਬੰਦੇ ਵਿੱਚ ਹੈ। ਪਰ ਸੱਜਣੋਂ ਸਵੇਰੇ ਉੱਠ ਕੇ ਜ਼ਰੂਰ ਰੱਬ ਨੂੰ ਕਹਿਣਾ ਚਾਹੀਦਾ ਹੈ, ਦਾਤਾ ਤੂੰ ਇਹ ਸਵਾਸ ਦਿੱਤੇ, ਦਿਨ ਚੜਿਆ ਤੇਰਾ ਸ਼ੁਕਰ, ਇੱਕ ਕਿਰਪਾ ਕਰੀ ਦਿਨ ਵਿੱਚ ਕੋਈ ਚੰਗਾ ਕੰਮ ਕਰਾਈ। ਮਹਾਰਾਜ ਚੰਗਾ ਕੰਮ ਕਰਾਇਓ। ਮੇਰਾ ਵਿਸ਼ਵਾਸ ਹੈ ਸਵੇਰੇ ਉੱਠ ਕੇ ਕੋਈ ਗੁਰੂ ਅੱਗੇ ਅਰਦਾਸ ਕਰੇ, ਪਾਤਸ਼ਾਹ ਸੋਈ ਕੰਮ ਕਰਾਇਓ ਜੋ ਤੁਹਾਨੂੰ ਭਾਵੇ, ਜੋ ਨਾ ਭਾਵੇ ਉਹ ਨਾ ਕਰਵਾਇਓ। ਇਹ ਸੱਚਾਈ ਹੈ, ਬੁਰਾ ਕਰਮ ਗੁਰੂ ਕਰਨ ਹੀ ਨਹੀਂ ਦੇਗਾ, ਜਦੋਂ ਸਾਹਮਣੇ ਆਏਗਾ ਗੁਰੂ ਰੁਕਾਵਟ ਪਾ ਕੇ ਰੋਕਦਾ। ਐਵੇਂ ਥੋੜੀ ਭਾਈ ਜੋਗਾ ਸਿੰਘ ਨੇ ਜੀਵਨ ਸਾਨੂੰ ਸਮਝਾਉਣ ਲਈ ਗੁਰੂ ਨੂੰ ਆਪ ਖੜ ਕੇ ਜੀਵਨ ਬਦਲਣਾ ਪੈ ਗਿਆ। ਕਿਉਂ ਭਾਈ? ਤੂੰ ਗੁਰੂ ਅੱਗੇ ਅਰਦਾਸ ਕਰ, ਤੂੰ ਪਰਫੈਕਟ ਨਹੀਂ ਹੈ ਪਰ ਤੇਰਾ ਗੁਰੂ ਪੂਰਾ ਹੈ। ਗੁਰ ਪੂਰਾ ਜਿਨ ਸਿਮਰਿਆ ਸਹੀ ਭਏ ਨਿਹਾਲ। ਤੇ ਨਿਹਾਲ ਕੌਣ ਹੁੰਦਾ? ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਭਾਈ ਪੂਰੇ ਗੁਰੂ ਅੱਗੇ ਅਰਦਾਸ ਕਰੋ, ਉਹ ਚੰਗੇ ਕਰਮ ਲਈ ਪ੍ਰੇਰਦਾ। ਇੱਕ ਛੋਟੀ ਜਿਹੀ ਗੱਲ ਕਹਿ ਕੇ ਆਪਾਂ ਸਮਾਪਤੀ ਕਰਨੀ, ਸਮਾਂ ਸਮਾਪਤ ਹੋ ਗਿਆ। ਇੱਕ ਸ਼ਾਹੂਕਾਰ ਸੇਠ, ਉਹਦੇ ਕੋਲ ਇੱਕ ਗਰੀਬੜਾ ਜਿਹਾ ਬੰਦਾ ਨੌਕਰੀ ਲੱਗ ਗਿਆ। ਜਿਹੜਾ ਬੰਦਾ ਉਹਦੇ ਕੋਲ ਨੌਕਰੀ ਲੱਗਾ ਨਾ, ਉਹ ਗਰੀਬ ਜ਼ਰੂਰ ਹੈ ਪਰ ਨਾਮ ਜਪਣ ਵਾਲਾ ਹੈ। ਜਦੋਂ ਉਹਨੇ ਸਵੇਰ ਤੋਂ ਸ਼ਾਮ ਤੱਕ ਉਹਦੇ ਕੋਲ ਨੌਕਰੀ ਦਿਹਾੜੀ ਕਰਨੀ, ਸ਼ਾਮਾਂ ਨੂੰ ਛੇ ਵੱਜਣੇ, ਬਾਕੀ ਦਿਹਾੜੀਦਾਰਾਂ ਨੇ ਹੱਥ ਪੱਲਾ ਮੂੰਹ ਧੋਣਾ ਤਾਂ ਦਵਾ ਦਵ ਲਾਈਨ 'ਚ ਖਲੋ ਜਾਣਾ, ਸੇਠ ਜੀ ਪੈਸੇ ਦਿਓ ਜੀ, ਲਿਆਓ ਦਿਹਾੜੀ ਦਿਓ। ਸੇਠ ਨੇ ਕੁਰਸੀ ਤੇ ਬਹਿ ਕੇ ਮੂਹਰੇ ਟੇਬਲ ਲੱਗਾ, ਉਹਨੇ ਸਭ ਦੀ ਦਿਹਾੜੀ ਦੇਣੀ, ਲੈ ਵੀ ਤੇਰੇ ਪੈਸੇ ਆ ਲੈ। ਪਰ ਉਹ ਜਿਹੜਾ ਗਰੀਬੜਾ ਜਿਹਾ ਬੰਦਾ ਦਿਹਾੜੀ ਲੱਗਾ ਨਾ ਨੌਕਰੀ, ਉਹਨੇ ਮਨ 'ਚ ਸੋਚਿਆ ਉਹ ਸਵੇਰ ਤੋਂ ਸ਼ਾਮ ਤੱਕ ਅੱਠ ਨੌ ਘੰਟੇ ਬੱਚਿਆਂ ਲਈ ਕੰਮ ਕੀਤਾ, ਘਰ ਚਲਾਉਣ ਲਈ ਕੰਮ ਕੀਤਾ, ਜਿੰਨੀ ਦੇਰ ਬਾਕੀ ਲਾਈਨ ਵਿੱਚ ਖੜੇ ਨੇ, ਜੇ ਅੱਠ ਨੌ ਘੰਟੇ ਪਰਿਵਾਰ ਲਈ ਕੰਮ ਕੀਤਾ, ਹੁਣ ਅੱਠ ਨੌਂ ਮਿੰਟ ਲੱਗਣਗੇ, ਬਾਕੀ ਪਹਿਲਾਂ ਪੈਸੇ ਲੈ ਲੈਣ, ਮੈਂ ਅੱਠ ਨੌਂ ਮਿੰਟ ਬਹਿ ਕੇ ਰੱਬ ਦਾ ਨਾਮ ਜਪਦਾ। ਉਹਨੇ ਹੱਥ ਮੂੰਹ ਧੋਣਾ, ਪਰਾਂ ਪਿੱਛੇ ਬਹਿ ਜਾਣਾ, ਰੱਬ ਦਾ ਨਾਮ ਜਪਣਾ। ਜਦੋਂ ਸੇਠ ਨੇ ਵੇਖਿਆ ਨਾ ਬੰਦਾ ਬੜਾ ਸਬਰ ਵਾਲਾ ਹੈ, ਦਿਹਾੜੀਦਾਰ ਦਵਾ ਦਵਾ ਹੱਥ ਮੂੰਹ ਧੋ ਕੇ ਮੋਹਰੇ ਹੁੰਦੇ ਨੇ, ਪਹਿਲਾਂ ਮੈਨੂੰ ਪੈਸੇ ਦਿਓ ਜੀ, ਮੈਂ ਜਾਣਾ, ਪਹਿਲਾਂ ਮੈਨੂੰ ਦਿਓ, ਪਰ ਇਹ ਬੰਦਾ ਸਭ ਤੋਂ ਪਿੱਛੇ ਸਬਰ ਵਾਲਾ ਬੈਠਾ। ਹੁਣ ਸੇਠ ਪਤਾ ਕੀ ਕਹਿਣ ਲੱਗ ਪਿਆ? ਉਹੀ ਉਹ ਸੇਠ ਜਿਹੜਾ ਬਾਕੀ ਨੌਕਰਾਂ ਨੂੰ ਕਹਿੰਦਾ ਓਏ ਇੱਧਰ ਆਓ, ਓਏ ਆ ਕਰੋ। ਜਿਹੜਾ ਬੰਦਾ ਸਬਰ ਨਾਲ ਬਹਿੰਦਾ ਉਹਨੂੰ ਸੇਠ ਕਹਿਣ ਲੱਗ ਪਿਆ, ਕਹਿੰਦਾ ਭਗਤ ਜੀ ਆਜੋ ਮਹਾਰਾਜ, ਤੁਸੀਂ ਵੀ ਆਪਣੇ ਪੈਸੇ ਲੈ ਲਓ, ਮਹਾਰਾਜ ਆਜੋ ਤੁਸੀਂ ਵੀ ਆਪਣੀ ਦਿਹਾੜੀ ਲਓ। ਥੋੜੇ ਦਿਨ ਲੰਘੇ, ਫਿਰ ਸੇਠ ਕਹਿਣ ਲੱਗ ਪਿਆ, ਆਖੋ ਸਤਨਾਮ ਸ੍ਰੀ, ਧਿਆਨ, ਅੱਛਾ ਗੱਜ ਕੇ ਆਖਿਆ ਕਰੋ ਸਤਨਾਮ ਸ੍ਰੀ। ਜਿੰਨੇ ਤੁਸੀਂ ਬੈਠੇ ਤੁਹਾਡੀ ਆਵਾਜ਼ ਨਹੀਂ ਆਉਂਦੀ। ਮੈਨੂੰ ਪਹਿਲੀ ਵਾਰ ਲੱਗਾ ਐ ਹਰਿਆਣੇ ਚ ਆ ਕੇ ਵੀ ਤੁਸੀਂ ਕਿਸੇ ਹੋਰ ਦੁਨੀਆ ਚ ਪਹੁੰਚੇ। ਦੁਨੀਆ ਚਿੰਤਾ ਵਿੱਚ ਹੈ, ਚਿੰਤਾ ਦਾ ਇੱਕੋ ਹੀ ਹੱਲ ਹੈ, ਜੇ ਜਪਣ ਲੱਗ ਜਾਓਗੇ ਸਤਨਾਮ ਸ੍ਰੀ। ਜਦੋਂ ਬੰਦਾ ਪ੍ਰੈਜ਼ੈਂਟ ਹੋਣ ਲੱਗ ਜਾਏ ਨਾ, ਹਾਜ਼ਰ, ਤੁਸੀਂ ਵੇਖੋਗੇ ਕਿਸੇ ਵੀ ਨੌਕਰੀ ਤੇ ਜਾਓ, ਪਹਿਲਾਂ ਉੱਥੇ ਸਾਈਨ ਹੁੰਦੇ ਨੇ ਜਾਂ ਥੰਮ ਲੱਗਦਾ ਪ੍ਰੈਜ਼ੈਂਟ, ਹਾਜ਼ਰ। ਸਕੂਲ ਵਿੱਚ ਜਾਂਦਾ ਪਹਿਲਾਂ ਹਾਜ਼ਰੀ ਲੱਗਦੀ ਹੈ, ਉਹ ਕਹਿੰਦੇ ਜੀ ਪ੍ਰੈਜ਼ੈਂਟ ਹੈ, ਹਾਜ਼ਰ ਹੈ। ਗੁਰੂ ਕੋਲ ਵੀ ਸੁਰਤੀ ਕਰਕੇ ਹਾਜ਼ਰ ਹੋਣਾ ਪੈਂਦਾ। ਸੁਰਤੀ ਕਰਕੇ ਹਾਜ਼ਰੀ ਦਾ ਇੱਕੋ ਹੀ ਤਰੀਕਾ ਹੈ, ਪਹਿਲਾਂ ਰਸਨਾ ਤੋਂ ਬੋਲੋ ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ। ਸੇਠ ਸਬਰ ਰੱਖਣ ਵਾਲੇ ਨੂੰ ਕਹਿੰਦਾ ਜੀ ਆ ਜਾਓ ਮਹਾਰਾਜ ਜੀ, ਤੁਸੀਂ ਵੀ ਦਿਹਾੜੀ ਲੈ ਲਓ। ਹੁਣ ਰੋਜ਼ ਉਹਨੇ ਸੇਠ ਨੇ ਕੀ ਕਰਨਾ, ਉਹ ਦਿਹਾੜੀਦਾਰ ਨੂੰ ਜੀ ਕਹਿ ਕੇ, ਜੀ ਮਹਾਰਾਜ ਆ ਜਾਓ, ਆ ਲਓ ਮਹਾਰਾਜ ਤੁਸੀਂ ਵੀ ਆਪਣੇ ਪੈਸੇ ਭਗਤ ਜੀ ਲਓ ਮਹਾਰਾਜ। ਉਹ ਜੀ ਕਹਿਣ ਲੱਗ ਪਿਆ, ਜਿਹੜੇ ਬਾਕੀ ਨੌਕਰਾਂ ਨੂੰ ਸੇਠ ਹੋਏ ਹੋਏ ਕਰਕੇ ਬੁਲਾਉਂਦਾ, ਗਰੀਬੜੇ ਜਿਹੇ ਨੌਕਰ ਨੂੰ ਸੇਠ ਜੀ ਕਹਿ ਕੇ ਬੁਲਾਉਂਦਾ। ਪਤਾ ਕਿਉਂ? ਨਾਮ ਜਪਣ ਵਾਲਿਆਂ ਦੀ ਵਡਿਆਈ ਹੁੰਦੀ ਹੈ, ਆਪਣੇ ਆਪ ਹੀ ਹੋਣ ਲੱਗ ਪੈਂਦੀ। ਤੁਸੀਂ ਜਪਣ ਲੱਗ ਜਾਓ, ਆਪੇ ਵਡਿਆਈ ਹੋਣੀ। ਚੰਗਾ ਕਰਮ ਕਰਨ ਲੱਗ ਜਾਓ, ਆਪੇ ਵਡਿਆਈ ਹੋਣੀ। ਦਸ ਦਿਨ ਗੁਰਦੁਆਰੇ ਜੋੜੇ ਝਾੜਨ ਲੱਗ ਜਾਓ, ਗਿਆਰ੍ਹਵੇਂ ਦਿਨ ਲੋਕਾਂ ਨੇ ਕਹਿਣ ਲੱਗ ਪੈਣਾ ਬੜੀ ਸੇਵਾ ਕਰਦੇ ਮਹਾਰਾਜ, ਭਾਂਡਿਆਂ ਦੀ ਬੜੀ ਮਹਾਰਾਜ ਸੇਵਾ ਕਰਦੇ, ਲੋਕ ਹੱਥ ਜੋੜਦੇ ਨੇ। ਭਾਈ ਜਸਵਿੰਦਰ ਸਿੰਘ ਜੀ ਕਿੱਡੀ ਵੱਡੀ ਮਨੁੱਖਤਾ ਦੀ ਸੇਵਾ ਕਰਦੇ। ਔਰ ਸਾਧ ਸੰਗਤ, ਕਿਹੜਾ ਬੰਦਾ ਜਿਹੜਾ ਇਹਨਾਂ ਨੂੰ ਬਿਨਾਂ ਹੱਥ ਜੋੜਿਆਂ ਬੁਲਾਉਂਦਾ? ਸਾਡਾ ਇਹਨਾਂ ਨਾਲ ਕੀ ਸੰਬੰਧ? ਮੈਂ ਕਈ ਸਾਲਾਂ ਤੋਂ ਇਹਨਾਂ ਨੂੰ ਜਾਣਦਾ। ਜਦੋਂ ਇਹ ਸਾਰਾ ਕੁਝ ਵੇਖਿਆ ਔਰ ਜਿਨ੍ਹਾਂ ਬੰਦਿਆਂ ਨੂੰ ਮੈਂ ਦੱਸਿਆ ਉਹ ਵਿਦੇਸ਼ ਤੋਂ ਮੇਰੇ ਕੋਲ ਆਏ, ਅਸੀਂ ਐਡੀ ਦੂਰੋਂ ਚੱਲ ਕੇ ਇਲਨਾਬਾਦ ਆਏ ਇਹਨਾਂ ਨੂੰ ਮਿਲਣ ਵਾਸਤੇ। ਔਰ ਸਾਧ ਸੰਗਤ, ਉਹ ਵੱਡੇ ਵੱਡੇ ਅਮੀਰ ਬੰਦੇ, ਜਿਸ ਬੰਦੇ ਦੀ ਸਾਈਕਲ ਬਣਾਉਣ ਦੀ ਫੈਕਟਰੀ ਹੈ, ਉਹ ਵੀ ਬੰਦੇ ਉਹਨਾਂ ਨੂੰ ਹੱਥ ਜੋੜ ਕੇ ਕਹਿ ਰਿਹਾ ਸੀ, ਮਹਾਰਾਜ ਬੜੀ ਸੇਵਾ ਕਰ ਰਹੇ, ਮਹਾਰਾਜ ਬਹੁਤ ਵੱਡੀ ਸੇਵਾ। ਵੱਡੇ ਵੱਡੇ ਸ਼ਾਹੂਕਾਰ ਅਮੀਰ ਹੱਥ ਜੋੜਨ ਲੱਗ ਪੈਂਦੇ ਨੇ। ਕਦੋਂ? ਜਿੱਥੇ ਸੇਵਾ ਤੇ ਸਿਮਰਨ ਆ ਜਾਏ, ਦੋ ਚੀਜ਼ਾਂ ਬੰਦੇ ਦੀ ਵਡਿਆਈ ਕਰਾਉਂਦੀਆਂ ਨੇ। ਕੋਈ ਕਰਕੇ ਵੇਖ ਲੈ। ਇਹਨੂੰ ਮਹਾਰਾਜ ਨੇ ਕਿਹਾ, ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਕਰੋੜਾਂਪਤੀ ਲੋਕ ਨੇ, ਕੋਈ ਕਿਸੇ ਨੂੰ ਹੱਥ ਨਹੀਂ ਜੋੜਦਾ। ਸੱਜਣੋ, ਜਪਣ ਵਾਲਿਆਂ ਨੂੰ ਲੋਕ ਹੱਥ ਜੋੜਦੇ ਨੇ। ਨਾਮ ਜਪਣ ਵਾਲਿਆਂ ਦੀ ਵਡਿਆਈ ਹੈ, ਪੈਸੇ ਵਾਲੀ ਵਡਿਆਈ ਬਹੁਤੀ ਦੇਰ ਨਹੀਂ ਰਹਿੰਦੀ, ਮੁੱਕ ਜਾਂਦੀ ਹੈ। ਮੇਰੇ ਨਾਲੋਂ ਵੱਧ ਤੁਸੀਂ ਦੁਨੀਆ ਵੇਖ ਰਹੇ ਹੋ। ਮੈਂ ਉਹ ਬੰਦੇ ਵੇਖੇ ਨੇ ਜਿਨ੍ਹਾਂ ਕੋਲ ਢਾਈ ਢਾਈ ਸੌ ਬੰਦਾ, ਵੀਹ ਵੀਹ ਬਾਈ ਬਾਈ ਪਿੰਡਾਂ ਦੀਆਂ ਪੰਚਾਇਤਾਂ ਹੱਥ ਜੋੜ ਕੇ ਕੰਮ ਕਰਾਉਣ ਆਉਂਦੀਆਂ ਸੀ, ਮੰਤਰੀ ਸਾਹਿਬ ਆਹ ਕਰ ਦਿਓ, ਆਹ ਕਰ ਦਿਓ। ਅੱਜ ਉਹ ਬੰਦੇ ਜਿਉਂਦੇ ਨੇ, ਉਹਨਾਂ ਦੀਆਂ ਕੋਠੀਆਂ 'ਚ ਪਈਆਂ ਢਾਈ ਢਾਈ ਸੌ ਕੁਰਸੀਆਂ ਤੇ ਮਿੱਟੀ ਜੰਮ ਗਈ, ਇੱਕ ਵੀ ਬੰਦਾ ਉਹਨਾਂ ਕੋਲ ਕੰਮ ਕਰਾਉਣ ਨਹੀਂ ਆਉਂਦਾ। ਪਤਾ ਕਿਉਂ? ਵਡਿਆਈ ਖਤਮ ਹੋ ਗਈ। ਪੈਸੇ ਤੇ ਪਾਵਰ ਦੀ ਵਡਿਆਈ ਸਦਾ ਨਹੀਂ ਰਹਿੰਦੀ, ਸੇਵਾ ਤੇ ਸਿਮਰਨ ਦੀ ਵਡਿਆਈ ਸਦਾ ਰਹਿੰਦੀ ਹੈ। ਸਰੀਰ ਮਰਨ ਤੋਂ ਬਾਅਦ ਵੀ ਵਡਿਆਈ ਹੁੰਦੀ ਹੈ। ਬੰਦਗੀ ਵਾਲਿਆਂ ਨੂੰ ਸਰੀਰ ਕਰਕੇ ਗਿਆ ਸੌ ਸੌ ਸਾਲ ਹੋ ਗਿਆ, ਅੱਜ ਤੱਕ ਵੀ ਉਹਨਾਂ ਸਾਧੂਆਂ ਨੂੰ ਦੁਨੀਆ ਵਡਿਆਈ ਕਰਦੀ ਕਿ ਨਹੀਂ ਕਰਦੀ? ਅੱਜ ਤੱਕ ਵੀ ਉਹ ਜਪਣ ਵਾਲਿਆਂ ਦੀ ਵਡਿਆਈ ਹੈ। ਕਿਉਂ? ਨਾਮ ਦੀ ਵਡਿਆਈ ਸਦਾ ਰਹਿੰਦੀ ਹੈ। ਇਹਨੂੰ ਮਹਾਰਾਜ ਕਹਿੰਦੇ, ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨ ਹੋਏ। ਮਾਇਆ ਦੀ ਸੋਭਾ ਥੋੜੇ ਸਾਲ ਰਹਿੰਦੀ, ਮੁੱਕ ਜਾਂਦੀ ਹੈ। ਨਾਮ ਤੇ ਸੇਵਾ ਸਿਮਰਨ ਦੀ ਵਡਿਆਈ ਮਰਨ ਤੋਂ ਬਾਅਦ ਵੀ ਰਹਿੰਦੀ ਹੈ। ਖੈਰ, ਉਹ ਸੇਠ ਨਾ ਹੱਥ ਜੋੜ ਕੇ ਕਹਿਣ ਲੱਗ ਪਿਆ ਗਰੀਬ ਜਿਹੇ ਬੰਦੇ ਨੂੰ, ਨਾਲੇ ਨੌਕਰ ਹੈ ਉਹਦਾ, ਮਹਾਰਾਜ ਜੀ ਤੁਸੀਂ ਵੀ ਆਪਣੀ ਦਿਹਾੜੀ ਲੈ ਲਓ ਜੀ। ਜਦੋਂ ਥੋੜੇ ਮਹੀਨੇ ਗੁਜ਼ਰੇ, ਸਾਲ, ਤਾਂ ਹੁਣ ਸੇਠ ਨੇ ਹੱਥ ਜੋੜ ਕੇ ਕਿਹਾ ਉਹ ਦਿਹਾੜੀਦਾਰ ਨੂੰ, ਬਈ ਤੂੰ ਦਿਹਾੜੀ ਨਹੀਂ ਕਰਿਆ ਕਰਨੀ। ਮਹਾਰਾਜ ਜੀ ਕਿਉਂ? ਕਹਿੰਦਾ ਤੂੰ ਆ ਜਾ ਮੇਰੀ ਕੁਰਸੀ ਤੇ ਇੱਥੇ ਬਹਿਣਾ। ਜਿਹੜੀ ਕੁਰਸੀ ਤੇ ਬਹਿ ਕੇ ਸੇਠ ਤਨਖਾਹ ਵੰਡਦਾ, ਉੱਥੇ ਗਰੀਬੜੇ ਦੇ ਨੌਕਰ ਨੂੰ ਬਿਠਾਤਾ। ਇੱਥੇ ਬਹਿ ਕੇ ਸਭ ਦੀਆਂ ਹਾਜ਼ਰੀਆਂ ਲਾਉਣੀਆਂ ਨੇ, ਇੱਥੇ ਬਹਿ ਕੇ ਸਭ ਨੂੰ ਤਨਖਾਹ ਤੂੰ ਵੰਡਣੀ ਹੈ, ਜਿਹੜੇ ਬੰਦੇ ਦਿਹਾੜੀ ਕਰਦੇ ਇਹਨਾਂ ਨੂੰ ਪੈਸੇ ਤੂੰ ਦਿਆ ਕਰਨੇ ਨੇ। ਇੱਕ ਗਰੀਬ ਬੰਦੇ ਨੂੰ ਹੱਥ ਜੋੜ ਕੇ ਸੇਠ ਨੇ ਤਨਖਾਹ ਵੰਡਣ ਲਾਤਾ। ਕਿਉਂ ਭਾਈ? ਨਾਮ ਜਪਣ ਕਰਕੇ, ਸੇਵਾ ਸਿਮਰਨ ਕਰਕੇ। ਇਹ ਯਾਦ ਰੱਖਿਓ, ਰੱਬ ਵੀ ਜਪਣ ਵਾਲਿਆਂ ਨੂੰ ਆਪਣਾ ਖਜ਼ਾਨਚੀ ਰੱਖ ਲੈਂਦਾ ਹੈ, ਬੰਦਗੀ ਵਾਲਿਆਂ ਨੂੰ ਪਾਵਰ ਹੁੰਦੀ ਹੈ, ਉਹ ਕਿਸੇ ਦਾ ਵੀ ਭਲਾ ਕਰ ਦਿੰਦੇ ਨੇ ਕਈ ਵਾਰ, ਕਿਉਂਕਿ ਉਹ ਪ੍ਰਵਾਨ ਹੋਏ ਨੇ, ਰੱਬ ਉਹਨਾਂ ਦੇ ਰਾਹੀਂ ਕਰਾਉਂਦਾ ਹੈ। ਖੈਰ, ਸੇਠ ਨੇ ਉਹਨੂੰ ਉੱਚੀ ਜਗ੍ਹਾ ਤੇ ਕੁਰਸੀ ਤੇ ਬਿਠਾਇਆ, ਇੱਥੇ ਬਹਿ ਕੇ ਹਾਜ਼ਰੀ ਲਾਇਆ ਕਰ, ਇੱਥੇ ਬਹਿ ਕੇ ਤੁਸੀਂ ਜੀ ਸਭ ਨੂੰ ਤਨਖਾਹ ਵੰਡਣੀ ਹੈ। ਰੋਜ਼ ਸੇਠ ਉਹਨੂੰ ਹੱਥ ਜੋੜ ਕੇ ਕਵੇ, ਭਗਤ ਜੀ ਆ ਸਾਰਿਆਂ ਨੂੰ ਤਨਖਾਹ ਤੁਸੀਂ ਵੰਡ ਦਿਓ, ਸਭ ਨੂੰ ਦਿਹਾੜੀ ਤੁਸੀਂ ਵੰਡ ਦਿਓ।
ਇੱਕ ਦਿਨ ਫਿਰ ਘਟਨਾ ਘਟੀ, ਉਹ ਸੇਠ ਛੋਟੀ ਜਿਹੀ ਬਿਮਾਰੀ ਨਾਲ ਥੋੜੇ ਦਿਨਾਂ ਵਿੱਚ ਅਕਾਲ ਚਲਾਣਾ ਕਰ ਗਿਆ। ਜਦੋਂ ਸੇਠ ਮਰ ਗਿਆ, ਸਰੀਰ ਉਹਦੇ ਪਰਿਵਾਰ ਵਾਲਿਆਂ ਸੰਸਕਾਰ ਕਰ ਦਿੱਤਾ। ਆਤਮਾ ਉਸ ਸੇਠ ਦੀ ਰੱਬ ਦੀ ਦਰਗਾਹ ਵਿੱਚ ਗਈ, ਜਿੱਥੇ ਲੇਖਾ ਹਿਸਾਬ ਪੁੱਛਿਆ ਜਾਣਾ ਸੀ। ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਧਰਮ ਰਾਹੇ ਜਬ ਲੇਖਾ ਮੰਗੈ। ਇਹਦਾ ਮਤਲਬ ਕੋਈ ਲੇਖਾ ਪੁੱਛਣ ਵਾਲਾ ਹੈ। ਇਹ ਚੀਜ਼ ਯਾਦ ਰੱਖਿਓ, ਐਵੇਂ ਕੋਈ ਭੁਲੇਖੇ 'ਚ ਨਾ ਰਵੇ, ਆ ਜੱਗ ਮਿੱਠਾ ਅਗਲਾ ਕਿਨੇ ਡਿੱਠਾ, ਉੱਥੇ ਪੁੱਛਣਾ ਰੱਬ ਨੇ ਲੇਖਾ, ਉਹ ਹਿਸਾਬ ਲਿਖ ਰਿਹਾ ਕੋਈ। ਕਹਿੰਦੇ ਜਦੋਂ ਸੇਠ ਰੱਬ ਦੀ ਦਰਗਾਹ ਵਿੱਚ ਉਹਦੀ ਆਤਮਾ ਪੇਸ਼ ਹੋਈ, ਹਿਸਾਬ ਕਰਨ ਵਾਲਾ ਧਰਮਰਾਜ, ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਧਰਮ ਰਾਏ ਨੂੰ ਹੁਕਮ ਹੈ, ਵੈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਓਏ ਤੇਰੀ ਸਰਕਾਰ। ਧਰਮਰਾਜ ਨੂੰ ਰੱਬ ਦਾ ਹੁਕਮ ਹੈ। ਹੁਣ ਕੀ ਹੋਇਆ? ਜਦੋਂ ਸੇਠ ਦੀ ਆਤਮਾ ਗਈ ਦਰਗਾਹ 'ਚ, ਧਰਮਰਾਜ ਉੱਠ ਕੇ ਖੜਾ ਹੋ ਗਿਆ। ਉਹਨੇ ਕਿਹਾ ਜੀ ਆਇਆਂ। ਇਹ ਹੁੰਦਾ ਕੀ ਦਰਗਾਹ 'ਚ? ਐਦਾਂ ਹੁੰਦਾ ਕਿ ਕੋਈ ਆਤਮਾ ਜਾਵੇ ਤੇ ਉਹਨੂੰ ਦਰਗਾਹ 'ਚ ਜੀ ਆਇਆਂ ਕਵੇ ਕੋਈ? ਹੁੰਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਰੇ ਰੇ ਦਰਗਾਹ ਕਹੇ ਨਾ ਕੋ, ਤੂੰ ਸੇਵਾ ਸਿਮਰਨ ਕਰਕੇ ਵੇਖ, ਤੈਨੂੰ ਓਏ ਨਹੀਂ ਕਹੇਗਾ ਕੋਈ। ਆਪਾਂ ਪੰਜਾਬੀ 'ਚ ਓਏ ਕਹਿੰਦੇ ਨਾ, ਤੇ ਹਿੰਦੀ ਵਾਲੇ ਕਹਿੰਦੇ ਰੇ, ਅਰੇ ਇਧਰ ਆ, ਹਿੰਦੀ ਚ ਅਰੇ। ਔਰ ਪਾਤਸ਼ਾਹ ਨੇ ਕਿਹਾ ਤੈਨੂੰ ਕੋਈ ਓਏ ਨਹੀਂ ਕਹੇਗਾ ਦਰਗਾਹ 'ਚ, ਤੈਨੂੰ ਜੀ ਕਹੇਗਾ, ਤੂੰ ਜਪ ਕੇ ਵੇਖ। ਰੇ ਰੇ ਦਰਗਾਹ ਕਹੇ ਨਾ ਕੋ, ਆਓ ਬੈਠ ਆਦਰ ਸ਼ੁਭ ਦਿਓ। ਧਰਮ ਰਾਜ ਨੇ ਆਦਰ ਦਿੱਤਾ, ਹੱਥ ਜੋੜ ਕੇ ਕਿਹਾ ਸੇਠ ਦੀ ਰੂਹ ਆਤਮਾ ਨੂੰ, ਆਓ ਜੀ। ਤੇ ਜਦੋਂ ਵਹੀ ਖਾਤਾ ਖੋਲਿਆ, ਕਹਿੰਦੇ ਸੇਠ ਜੀ ਤੁਹਾਡਾ ਕੋਈ ਬੰਦਗੀ ਨਹੀਂ, ਕੋਈ ਸਿਮਰਨ ਨਹੀਂ, ਕੋਈ ਪੁੰਨ ਦਾਨ ਨਹੀਂ, ਕੋਈ ਤੀਰਥ ਯਾਤਰਾ ਨਹੀਂ, ਕੋਈ ਤੁਹਾਡਾ ਸੇਵਾ ਸਿਮਰਨ ਨਹੀਂ, ਪਰ ਤੁਸੀਂ ਮੁਕਤ। ਸੇਠ ਨੇ ਸਵਾਲ ਕੀਤਾ, ਜਦੋਂ ਮੇਰਾ ਕੋਈ ਪੁੰਨ ਦਾਨ ਨਹੀਂ, ਕੋਈ ਸੇਵਾ ਸਿਮਰਨ ਨਹੀਂ, ਫਿਰ ਮੈਂ ਮੁਕਤ ਕਿਵੇਂ? ਨਾਲੇ ਸਭ ਰੂਹਾਂ ਤੜਫ ਰਹੀਆਂ ਨੇ, ਨਰਕਾਂ ਸਿੱਟੀਆਂ ਜਾ ਰਹੀਆਂ ਨੇ, ਮੈਨੂੰ ਇੰਨਾ ਆਦਬ, ਇੰਨਾ ਸਤਿਕਾਰ ਕਿਉਂ? ਧਰਮ ਰਾਜ ਨੇ ਜਵਾਬ ਦਿੱਤਾ, ਸੇਠ ਜੀ ਤੁਹਾਡਾ ਕੋਈ ਸੇਵਾ ਸਿਮਰਨ ਪੁੰਨ ਦਾਨ ਨਹੀਂ ਹੈ, ਪਰ ਤੁਹਾਨੂੰ ਅਦਬ ਪਤਾ ਕਿਉਂ ਮਿਲਿਆ? ਤੁਸੀਂ ਕਿਸੇ ਸਿਮਰਨ ਕਰਨ ਵਾਲੇ ਨੂੰ ਹੱਥ ਜੋੜ ਕੇ ਰੋਜ਼ ਅਦਬ ਦਿੰਦੇ ਰਹੇ ਹੋ।